ਤੁਸੀਂ ਦੇਖ ਰਹੇ ਹੋ ਦੇਸ਼ੀ ਤੇ ਮੈਂ ਹਾਂ ਤੁਹਾਡੇ ਨਾਲ ਸਲੋਨੀ, ਜਿੱਥੇ ਕਿ ਅੱਜ ਅਸੀਂ ਪਹੁੰਚੇ ਹਾਂ ਸ਼੍ਰੀ ਗੁਰੂ ਰਵਿਦਾਸ ਮਿਸ਼ਨ ਹੋਸਪਿਟਲ, ਜਿੱਥੇ ਕਿ ਗੱਲਬਾਤ ਕਰਾਂਗੇ। ਉਦਘਾਟਨ ਸਮਾਰੋਹ ਵੀ ਹੈ ਤੇ ਸਾਡੇ ਨਾਲ ਮੌਜੂਦ ਨੇ ਇਸ ਟਾਈਮ ਸਰ, ਉਹਨਾਂ ਨਾਲ ਗੱਲਬਾਤ ਕਰਾਂਗੇ, ਉਹਨਾਂ ਕੋਲੋਂ ਜਾਣਾਂਗੇ ਉਦਘਾਟਨ ਆ ਔਰ ਕੀ ਕਹਿਣਾ ਚਾਹੇ ਚਾਹੁਣਗੇ। ਸਰ, ਉਦਘਾਟਨ ਆ, ਕਿਸ ਤਰ੍ਹਾਂ ਦਾ, ਮਤਲਬ ਕਿ ਅ, ਅਖੰਡ ਪਾਠ ਦੇ ਅ, ਭੋਗ ਵੀ ਪਾਏ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਪਹਿਲੇ ਤਾਂ ਜੀ ਜੈ ਗੁਰਦੇਵ, ਆਪਣੇ ਜਿੰਨੇ ਵੀ ਮੂਲ ਵਾਸੀ ਆ ਸਾਰਿਆਂ ਨੂੰ ਧੰਨ ਗੁਰਦੇਵ। ਮਹਾਰਾਜ ਸੱਚੇ ਪਾਤਸ਼ਾਹ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ ਦੇ ਅਨੁਸਾਰ ਇਹ ਜੋ ਕਾਰਜ ਹੋ ਰਹੇ ਨੇ, ਮੈਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਇਸ ਕਾਰਜ ਦੇ ਬਾਰੇ। ਬਾਕੀ ਆਪ ਜੀ ਨੂੰ ਪਤਾ ਹੀ ਹੈ ਵੀ ਇਹ ਹਸਪੀਟਲ ਥੋੜ੍ਹੇ ਸਮੇਂ ਤੋਂ ਬੰਦ ਚੱਲ ਹੋ ਰਿਹਾ ਸੀਗਾ। ਪ੍ਰਮਾਤਮਾ ਦੀ ਕਿਰਪਾ ਦੇ ਨਾਲ ਹੀ ਇਹ ਜੋ ਕਾਰਜ ਹੋ ਰਹੇ ਨੇ, ਖੁੱਲ੍ਹ ਰਹੇ ਨੇ। ਇਹ 'ਚ ਵੱਧ ਤੋਂ ਵੱਧ ਅਸਾਂ ਲੋਕਾਂ ਨੂੰ ਵਧੀਆ ਫੈਸਿਲਿਟੀਜ਼ ਦੇਵਾਂਗੇ। ਬਾਕੀ ਜਿਹੜੀ ਉਸਤਾਦ ਸੱਜਣ ਪੁਰਾਣੇ ਫਾਊਂਡਰ ਸੀਗੇ, ਆਪਣੇ ਬਲ ਜੀ ਸੀਗੇ, ਆਪਣੇ ਕਰਨ ਆਪਣੇ ਅਹ ਨਾਮਦੇਵ ਜੀ, ਰਾਜਕੁਮਾਰ ਜੀ, ਸਾਰੇ ਸੀਗੇ, ਉਹਨਾਂ ਸਾਰਿਆਂ ਨੇ ਆਏ ਉਪਰਾਲਾ ਕੀਤਾ ਸੀਗਾ। ਕੁਝ ਸਮੇਂ ਤੋਂ ਬਾਅਦ ਮਤਲਬ ਕਿ ਬੰਦ ਹੋਣਾ ਕਰੋਨਾ ਦੇ ਟਾਈਮ ਦੇ ਕਰਕੇ, ਹੁਣ ਦੁਬਾਰਾ ਖੋਲ੍ਹਿਆ ਗਿਆ ਹੈ। ਇਸ ਪਰਮਾਤਮਾ ਦੇ ਅੱਗੇ ਸ਼ੁਕਰਾਨਾ ਕਰਦੇ ਹਾਂ ਵੀ ਪਰਮਾਤਮਾ ਇੱਦਾਂ ਹੀ ਸੇਵਾ ਕਰਵਾਉਂਦੇ ਰਹਿਣਾ ਤੇ ਇੱਦਾਂ ਹੀ ਸਾਰੀਆਂ ਸੰਗਤਾਂ ਨੂੰ ਰਲ ਮਿਲ ਕੇ ਜੋ ਵੀ ਯੋਗਦਾਨ ਪਾਉਣ, ਇਹ ਹਸਪੀਟਲ ਦੇ ਵਿੱਚ ਆਣ ਕੇ ਆਪਣੀਆਂ ਸੇਵਾ ਲੈਣ ਤੇ ਨਾਲੇ ਵੱਧ ਤੋਂ ਵੱਧ ਨਾਲ ਜੁੜ ਕੇ ਸੇਵਾ ਕਰਨ।
ਹੁਣ ਉਮੀਦ ਕਰਦੇ ਹੋ ਕਿ ਵਧੀਆ ਚੱਲੇਗਾ?
ਹਾਂਜੀ, ਇਹ ਬਹੁਤ ਵਧੀਆ ਚੱਲੇਗਾ ਜੀ। ਜੇ ਪਰਮਾਤਮਾ ਨੇ ਇਹ ਦਿਨ ਦਿਖਾਏ, ਵਧੀਆ ਹੀ ਚੱਲਣਾ ਹੈ ਜੀ। ਵੱਧ ਤੋਂ ਵੱਧ ਜਿੰਨਾ ਵੀ ਵਧੀਆ ਹੋਏਗਾ, ਤੁਹਾਡੇ ਸਾਹਮਣੇ ਆਉਣ ਵਾਲੇ ਸਮੇਂ ਵਿੱਚ ਵੀ ਤੁਸੀਂ ਫੇਰ ਆਇਓ, ਮੁੜ ਕੇ ਆਣ ਕੇ ਦੇਖਿਓ ਵੀ ਇਹ ਕਿੰਨਾ ਵਧੀਆ ਹੋ ਗਿਆ ਜੀ।
ਜੀ ਸਰ, ਕੀ ਕਹਿਣਾ ਚਾਹੋਗੇ?
ਜੈ ਗੁਰਦੇਵ, ਧੰਨ ਗੁਰਦੇਵ। ਮੈਂ ਇੰਨੇ ਕਹਿਣਾ ਚਾਹੁੰਦਾ, ਪਹਿਲਾਂ ਮੇਰੇ ਤੋਂ ਜਿੰਨੇ ਬੰਦਿਆਂ ਨੇ ਵੀ ਉਹ ਗੱਲ ਕੀਤੀ ਆ, ਉਹ ਬਹੁਤ ਵਧੀਆ ਗੱਲ ਕੀਤੀ ਆ। ਇਸ ਕਰਕੇ ਵੀ ਜਿੱਦਾਂ ਹੁਣ ਦੁਬਾਰਾ ਹਸਪੀਟਲ ਖੁੱਲ੍ਹ ਰਿਹਾ, ਮੈਂ ਸਾਰੀ ਜਨਤਾ ਨੂੰ ਅਪੀਲ ਕਰਦਾ ਵੀ ਇੱਕ ਵਾਰ ਮੌਕਾ ਜ਼ਰੂਰ ਦੇਵੋ, ਆ ਕੇ ਦੇਖੋ, ਮਸ਼ੀਨਾਂ ਦੇਖੋ, ਸਾਰਾ ਇਲਾਜ ਦੇਖੋ, ਬਹੁਤ ਵਧੀਆ ਹੋਊਗਾ। ਬਾਕੀ ਮੈਂ ਬਹੁਤਾ ਕੁਛ ਨਾ ਕਹਿੰਦਾ ਹੋਇਆ ਇਹੀ ਕਹਿੰਦਾ ਵੀ ਵੀ ਆਉਣ ਦਾ ਇੱਕ ਵਾਰ ਤੁਸੀਂ ਜ਼ਰੂਰ ਖੇਚਲ ਕਰੋ। ਬਹੁਤ ਜੈ ਗੁਰਦੇਵ, ਧੰਨ ਗੁਰਦੇਵ।
ਡਾਕਟਰ ਬਲ ਜੀ ਦੇ ਨਾਲ ਅੱਜ ਉਹਨਾਂ ਦੇ ਹਸਪੀਟਲ ਦਾ, ਜੋ ਕਿ ਸ਼੍ਰੀ ਅ, ਰਵਿਦਾਸ ਹਸਪੀਟਲ, ਅੱਜ ਉਦਘਾਟਨ ਸਮਾਰੋਹ ਉਹਨਾਂ ਵੱਲੋਂ ਕਰਵਾਇਆ ਗਿਆ ਹੈ ਤੇ ਗੱਲਬਾਤ ਕਰਾਂਗੇ। ਜੀ ਸਰ, ਕੀ ਕਹਿਣਾ ਚਾਹੋਗੇ?
ਜੈ ਗੁਰਦੇਵ ਜੀ, ਧੰਨ ਗੁਰਦੇਵ ਜੀ। ਦੇਸ਼ ਵਿਦੇਸ਼ ਵਿੱਚ ਵਸਦੀ ਹੋਈ ਸਾਰੀ ਸੰਗਤ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ, ਜੈ ਗੁਰਦੇਵ, ਧੰਨ ਗੁਰਦੇਵ ਜੀ। ਅੱਜ ਇਹ ਜੋ ਹਸਪੀਟਲ ਖੁੱਲ੍ਹ ਰਿਹਾ ਹੈਗਾ ਆ, ਇਹ ਸਾਰਾ ਸੰਗਤਾਂ ਦੀ ਮਿਹਰਬਾਨੀ ਦੇ ਨਾਲ ਆ। ਸਾਡੇ ਐਨ ਆਰ I ਭਰਾਵਾਂ ਦੀ ਜਿਹੜੀ ਆ ਬਹੁਤ ਵੱਡਾ ਸਾਨੂੰ ਆਸ਼ੀਰਵਾਦ ਦਿੱਤਾ ਉਹਨਾਂ ਨੇ। ਔਰ ਇਹ ਜੋ ਹਸਪੀਟਲ ਹੈਗਾ, ਅਸੀਂ ਲੋਕਾਂ ਦੀ ਭਲਾਈ ਲਈ, ਗਰੀਬ ਔਰ ਬੇਸਹਾਰਾ ਲੋਕ ਜੋ ਆਪਣਾ ਮਹਿੰਗੇ ਮਹਿੰਗੇ ਇਲਾਜ ਨਹੀਂ ਕਰਵਾ ਸਕਦੇ, ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਚੀਜ਼ ਦੀ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਹੁਣ ਤੱਕ ਸਟਰਗਲ ਕਰਦੇ ਆ ਰਹੇ ਹਾਂ।
ਔਰ ਇਹ ਜਿਹੜਾ ਹਸਪੀਟਲ ਹੈਗਾ, ਥੋੜ੍ਹੇ ਜਿਹੇ ਪਿਛਲੇ ਪਿੱਛੇ ਥੋੜ੍ਹੇ ਜਿਹੇ ਕੋਈ ਕੁਛ ਸਰਕਮਸਟੈਂਸ ਇਸ ਤਰ੍ਹਾਂ ਦੇ ਹੋਏ ਵੀ ਜਿਹਦੇ ਕਰਕੇ ਸਾਨੂੰ ਇਹ ਬੰਦ ਕਰਨਾ ਪਿਆ ਸੀਗਾ। ਔਰ ਹੁਣ ਜੋ ਇਹ ਐਨ ਆਰ I ਵੀਰਾਂ ਨੇ ਸਾਡੇ ਤੇ ਕਿਰਪਾ ਕੀਤੀ ਹੈ, ਇਸ ਹਸਪੀਟਲ ਤੇ ਕਿਰਪਾ ਕੀਤੀ ਆ ਔਰ ਬਹੁਤ ਹੀ ਡੂੰਘੇ ਖੂਹ ਦੇ ਵਿੱਚੋਂ ਕੱਢ ਕੇ ਇਹਨੂੰ ਲਿਆ ਕੇ ਤਾਂ ਦੁਬਾਰਾ ਜਿੱਥੇ ਲੱਖਾਂ ਰੁਪਏ ਨਹੀਂ, ਇਹਨਾਂ ਨੇ ਕਰੋੜਾਂ ਰੁਪਏ ਦੇ ਕੇ ਇਸ ਹਸਪਤਾਲ ਦੀ ਮਦਦ ਕੀਤੀ ਆ। ਔਰ ਇਹਦੇ ਵਿੱਚ ਜਿਹੜੀ ਮਦਦ ਕਰਨ ਵਾਲੀ ਟੀਮ ਹੈਗੀ ਆ, ਸਭ ਤੋਂ ਪਹਿਲਾਂ ਮਿਸਟਰ ਕਰਨੈਲ ਸਿੰਘ ਬੱਦਲ ਜੀ ਹੈਗੇ ਆ, ਪਿੰਡ ਸ਼ੇਖਾ ਮਜਾਰਾ ਨਵਾਂ ਸ਼ਹਿਰ ਰਾਹੋਂ ਦੇ ਨਾਲ ਹੈਗੇ ਆ ਜੀ। ਸਭ ਤੋਂ ਪਹਿਲਾਂ ਉਹਨਾਂ ਨੇ ਇਹ ਜਿਹੜਾ ਸਾਡਾ ਹੈਲਪ ਵਾਲਾ ਜਿਹੜਾ ਹੱਥ ਸੀ ਸਾਡਾ ਸਾਡੇ ਤੇ ਰੱਖਿਆ ਉਹਨਾਂ ਨੇ, ਤੇ ਨਾਲ ਉਹਨਾਂ ਦੇ ਫਿਰ ਸ਼੍ਰੀ ਪਰਮਜੀਤ ਭੁੱਟਾ ਜੀ, ਜੋ ਕਿ ਪਿੰਡ ਗੜ੍ਹ ਪਧਾਣਾ ਤੋਂ ਹਨ ਔਰ ਉਹ ਅਸੀਂ ਉਹਨਾਂ ਨੂੰ ਬਾਬਾ ਬੋਹੜ ਦੇ ਨਾਮ ਦੇ ਨਾਲ ਵੀ ਜਾਣਦੇ ਹਾਂ, ਕਿਉਂਕਿ ਸੱਤਰ ਸਾਲ ਤੋਂ ਤਕਰੀਬਨ ਉਹ ਪੂਰੇ ਸਮਾਜ ਦੀ ਸੇਵਾ ਕਰਦੇ ਆ ਰਹੇ ਆ। ਕਿਸੇ ਗਰੀਬ ਦੇ ਬੱਚੇ ਨੂੰ ਪੜ੍ਹਾਈ ਲਈ ਪੈਸੇ ਦੀ ਲੋੜ ਆ ਤਾਂ ਉੱਥੇ ਪੈਸੇ ਭੇਜਦੇ ਆ, ਕਿਸੇ ਗਰੀਬ ਦੀ ਛੱਤ ਡਿੱਗੀ ਹੋਈ ਆ ਤਾਂ ਉੱਥੇ ਪੈਸੇ ਭੇਜਦੇ ਆ। ਉਹ ਹਰ ਵੇਲੇ ਗਰੀਬਾਂ ਦੇ ਨਾਲ ਅੰਗ ਸੰਗ ਹੋ ਕੇ ਉਹ ਨਾਲ ਨਿਭਦੇ ਹੈਗੇ ਆ। ਔਰ ਹੁਣ ਵੀ ਜਿਹੜਾ ਇਹ ਉਪਰਾਲਾ ਇਹ ਕੀਤਾ ਗਿਆ, ਇਹ ਪਰਮਜੀਤ ਭੁੱਟਾ ਜੀ ਵੱਲੋਂ, ਉਹਨਾਂ ਨੇ ਇਹ ਜਿਹੜੇ ਯੋਧੇ ਪੈਦਾ ਕੀਤੇ ਆ, ਹੀਰੋਜ਼ ਪੈਦਾ ਕੀਤੇ ਆ, ਜਿਹੜੇ ਇਹ ਕੌਮ ਦੇ ਜਿਹੜੇ ਮਤਲਬ ਬਹੁਤ ਵੱਡੇ ਸੂਰਮੇ ਆ ਇਹ, ਜਿਨ੍ਹਾਂ ਨੇ ਇਹ ਮਤਲਬ ਐਡਾ ਵੱਡਾ ਯੋਗਦਾਨ ਦੇ ਕੇ ਲੱਖਾਂ ਰੁਪਏ ਨਹੀਂ ਕਰੋੜਾਂ ਰੁਪਏ ਦੇ ਕੇ ਜਿਹੜਾ ਬੈਂਕ ਦਾ ਕਰਜ਼ਾ ਚੁਕਾ ਕੇ ਤੇ ਇਸ ਹਸਪਤਾਲ ਨੂੰ ਦੁਬਾਰਾ ਲੀਹਾਂ ਤੇ ਲਿਆਂਦਾ ਹੈ। ਔਰ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਇਹ ਹਸਪੀਟਲ ਆ, ਹੁਣ ਸਾਰੇ ਤਕਰੀਬਨ ਐਨ ਆਰ I ਵੀਰ ਜਿੰਨੇ ਵੀ ਸਾਡੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੱਸਦੇ ਆ, ਉਹਨਾਂ ਸਾਰਿਆਂ ਨੇ ਇਸ ਹਸਪੀਟਲ ਨੂੰ ਅੱਗੇ ਤੋਂ ਵਧੀਆ ਤਰੀਕੇ ਨਾਲ ਚਲਾਉਣ ਦਾ ਉਪਰਾਲਾ ਕੀਤਾ ਹੈ। ਔਰ ਉਹ ਦਿਨ ਭਰ ਰਾਤ ਉਹ ਇਸ ਹਸਪਤਾਲ ਦੀ ਮਦਦ ਕਰਨ ਲਈ ਉਹ ਆਪਣੀਆਂ ਪਲੈਨਿੰਗਾਂ ਕਰ ਰਹੇ ਆ, ਮੀਟਿੰਗਾਂ ਕਰ ਰਹੇ ਆ, ਚੱਲ ਰਹੀਆਂ। ਔਰ ਅਸੀਂ ਵੀ ਚਾਹੁੰਦੇ ਹਾਂ ਕਿ ਜਿਹੜਾ ਲੋਕ D M C, C M C, P G I ਜਾ ਜਾ ਕੇ ਖੱਜਲ ਖੁਆਰ ਹੁੰਦੇ ਆ, ਉਹ ਜਿਹੜੀਆਂ ਚੀਜ਼ਾਂ ਅਸੀਂ ਇੱਥੇ ਆਪਣੇ ਦੁਆਬੇ ਦੇ ਵਿੱਚ ਦਈਏ। ਅਸੀਂ ਇਹ ਜਿਹੜਾ ਇੱਕ ਛੋਟੀ ਜਿਹੀ ਜਿਹੜੀ ਇਹ ਸ਼ੁਰੂਆਤ ਕੀਤੀ ਸੀਗੀ ਪੰਜਾਹ ਬੈੱਡ ਦਾ ਹਸਪੀਟਲ ਤੋਂ, ਹੁਣ ਜਿੱਦਾਂ ਕਿ ਐਨ ਆਰ I ਦਾ ਸਹਿਯੋਗ ਮਿਲ ਰਿਹਾ ਹੈਗਾ ਸਾਨੂੰ ਔਰ ਉਹਨਾਂ ਵੱਲੋਂ ਆਸ਼ਵਾਸਨ ਵੀ ਮਿਲ ਰਿਹਾ ਕਿ ਜਿਹੜਾ ਪੰਜਾਹ ਬੈੱਡ ਦਾ ਹਸਪੀਟਲ ਆ, ਇਹਨੂੰ ਘੱਟ ਤੋਂ ਘੱਟ ਪੰਜ ਸੌ ਬੈੱਡ ਦੇ ਹਸਪੀਟਲ ਵਿੱਚ ਕਨਵਰਟ ਕੀਤਾ ਜਾਊਗਾ, ਬਹੁਤ ਜਲਦੀ ਕੀਤਾ ਜਾਊਗਾ। ਔਰ ਅਸੀਂ ਇਹਦੇ ਲਈ ਜਿੰਨਾ ਵੀ ਯੋਗਦਾਨ ਹੋ ਸਕਦਾ, ਵੱਧ ਤੋਂ ਵੱਧ ਅਸੀਂ ਯੋਗਦਾਨ ਦੇਣ ਲਈ ਤਿਆਰ ਬੈਠੇ ਹਾਂ ਔਰ ਉਹ ਦੇ ਵੀ ਰਹੇ ਹੈਗੇ ਆ। ਔਰ ਉਹਨਾਂ ਨੇ ਮਤਲਬ ਹੁਣ ਜਿਹੜਾ ਸਾਡਾ ਬੈਂਕ ਦਾ ਲੋਨ ਸੀਗਾ, ਉਹ ਘੱਟੋ ਘੱਟ ਤਿੰਨ ਕਰੋੜ ਰੁਪਈਆ ਸੀਗਾ। ਤਿੰਨ ਕਰੋੜ ਰੁਪਈਆ ਬੈਂਕ ਦਾ ਲੋਨ ਦੇਣ ਤੋਂ ਬਾਅਦ 'ਚ ਇਹ ਤੋਂ ਪਹਿਲਾਂ ਵੀ ਅਸੀਂ ਜਿਹੜਾ ਸਵਾ ਕਰੋੜ ਬੈਂਕ ਨੂੰ ਦੇ ਚੁੱਕੇ ਸੀਗੇ ਤੇ ਪੰਜਾਹ ਕੁ ਲੱਖ ਰੁਪਈਆ ਹੁਣ ਜਿਹੜਾ ਹਸਪੀਟਲ ਦੇ ਉੱਪਰ ਲੱਗ ਗਿਆ ਤੇ ਘੱਟੋ ਘੱਟ ਪੰਜ ਕਰੋੜ ਦੇ ਲਗਭਗ ਜਿਹੜਾ ਬਜਟ ਹੈ ਹਸਪੀਟਲ ਦਾ ਹੋ ਚੁੱਕਿਆ ਹੈ। ਔਰ ਹੁਣ ਜਿਹੜੀ ਇੱਥੇ ਅਲਟਰਾਸਾਊਂਡ ਮਸ਼ੀਨਾਂ ਜਿਹੜੀਆਂ ਸਭ ਤੋਂ ਵਧੀਆ ਪਚਵੰਜਾ ਲੱਖ ਦੀ ਮਸ਼ੀਨ ਹੈ, ਉਹ ਵੀ ਕਿਸੇ ਨੇ ਸਾਨੂੰ ਦਾਨ ਕਰ ਦਿੱਤੀ ਹੈਗੀ ਆ। ਔਰ ਇੱਕ ਓ ਟੀ ਦੇ ਵਿੱਚ ਸਾਡੇ ਵਾਇਓ ਆਪਰੇਟਰਸ ਹੁੰਦੇ ਹੈਗੇ ਆ, ਯੂ ਐਸ ਏ ਤੋਂ ਉਹ ਵੀ ਆ ਰਹੇ ਹੈਗੇ ਆ। ਹੋਰ ਵੀ ਵੱਡੀਆਂ ਵੱਡੀਆਂ ਮਸ਼ੀਨਾਂ ਜਿਹੜੀਆਂ ਹੈਗੀਆਂ, ਸਾਡੇ ਐਨ ਆਰ I ਵੀਰ ਉਹ ਸਾਨੂੰ ਦੇ ਦੇਣ ਲਈ ਤਿਆਰ ਬੈਠੇ ਹੈਗੇ ਜੀ। ਔਰ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਗਰੀਬ ਆ, ਬੇਸਹਾਰਾ ਲੋਕ ਹੈਗੇ ਆ, ਜਿਹੜੇ ਇਲਾਜ ਨਹੀਂ ਕਰਵਾ ਸਕੇ, ਉਹਨਾਂ ਦਾ ਇਲਾਜ ਸਸਤੀਆਂ ਦਰਾਂ ਤੇ ਚੀਪ ਐਂਡ ਬੈਸਟ ਜਿਹੜਾ ਟ੍ਰੀਟਮੈਂਟ ਹੈ, ਉਹ ਆਪਾਂ ਇੱਥੇ ਦੇ ਸਕੀਏ ਲੋਕਾਂ ਨੂੰ। ਇਹੀ ਸਾਡਾ ਉਪਰਾਲਾ ਹੈ। ਔਰ ਇਹਦੇ ਲਈ ਅਸੀਂ ਅੱਜ ਜਿਹੜਾ ਇਹ ਉਦਘਾਟਨ ਸਮਾਰੋਹ ਰੱਖਿਆ ਸੀ, ਉਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਸੁਖਮਨੀ ਸਾਹਿਬ ਜੀ ਦੇ ਪਾਠ ਜਿਹੜੇ ਆ ਉਹ ਕਰਵਾਏ ਹੈਗੇ ਆ, ਹੁਣ ਕੀਰਤਨ ਚੱਲ ਰਿਹਾ ਆ। ਔਰ ਇਸ ਤੋਂ ਬਾਅਦ ਇਸ ਹਸਪੀਟਲ ਦਾ ਉਦਘਾਟਨ ਕਰਨ ਦੇ ਲਈ ਮਾਨਯੋਗ ਐਡਵੋਕੇਟ ਚੰਦਰਸ਼ੇਖਰ ਆਜ਼ਾਦ ਜੀ, ਜੋ ਮੈਂਬਰ ਪਾਰਲੀਮੈਂਟ ਨਗੀਨਾ ਤੋਂ ਉੱਤਰ ਪ੍ਰਦੇਸ਼ ਤੋਂ ਹੈਗੇ ਆ, ਉਹ ਸਪੈਸ਼ਲ ਤੌਰ ਤੇ ਆ ਰਹੇ ਹਨ ਜੀ। ਤੇ ਇੰਨਾ ਕੁਝ ਕਹਿੰਦਾ ਹੋਇਆ ਮੈਂ ਬਾਕੀ ਸੰਗਤਾਂ ਨੂੰ ਅਪੀਲ ਕਰਾਂਗਾ ਕਿ ਇਹ ਜਿਹੜਾ ਹਸਪੀਟਲ ਹੈ ਹੁਣ ਇਹ ਆਮ ਲੋਕਾਂ ਦਾ ਆ, ਇਹ ਗਰੀਬ ਲੋਕਾਂ ਵਾਸਤੇ ਬਣਾਇਆ ਗਿਆ ਆ। ਇਹਦੇ ਵਿੱਚ ਜਿੰਨੇ ਵੀ ਵੱਧ ਤੋਂ ਵੱਧ ਹੋ ਸਕਦੀ ਆ ਆਪਾਂ ਨੂੰ ਮਦਦ ਕਰਨੀ ਚਾਹੀਦੀ ਆ, ਤੇ ਤਾਂ ਕਿ ਇਹਦੇ ਵਿੱਚ ਆਪਾਂ ਹਸਪੀਟਲ ਦੇ ਨਾਲ ਨਾਲ ਆਪਾਂ ਇਹ ਐਜੂਕੇਸ਼ਨ ਦਾ ਵੀ ਇੱਥੇ ਨਾਲ ਅਸੀਂ ਰੱਖਿਆ ਡਿਪਾਰਟਮੈਂਟ, ਤੇ ਆਪਾਂ ਨਰਸਿੰਗ ਕਾਲਜ, ਪੈਰਾਮੈਡੀਕਲ ਦੇ ਕੋਰਸਸ ਉਹ ਵੀ ਆਪਾਂ ਇੱਥੇ ਸਟਾਰਟ ਕਰੀਏ, ਤਾਂ ਕਿ ਗਰੀਬ ਲੋਕ ਜਿਹੜੇ ਬੱਚੇ ਜਿਹੜੇ ਹੈਗੇ ਆ ਇੱਧਰ ਉੱਧਰ ਅ, ਭਟਕਦੇ ਫਿਰਦੇ ਆ ਜਾਂ ਉਹ ਨਹੀਂ ਪੜ੍ਹਾਈ ਕਰ ਸਕਦੇ, ਉਹ ਇੱਥੇ ਸਸਤੀਆਂ ਦਰਾਂ ਤੇ ਪੜ੍ਹਾਈ ਵੀ ਕਰਨਗੇ ਔਰ ਲੋਕਾਂ ਨੂੰ ਅਸੀਂ ਸਿਹਤ ਸਹੂਲਤਾਂ ਵੀ ਦੇਵਾਂਗੇ ਜੀ। ਇੰਨਾ ਕੁਝ ਕਹਿੰਦਾ ਹੋਇਆ ਮੈਂ ਸਾਰੀ ਟੀਮ ਦਾ, ਅਹ, ਤੁਹਾਡਾ ਮੀਡੀਆ ਵਾਲਿਆਂ ਦਾ ਜੀ, ਦੇ- ਕਿਹੜੀ ਟੀਮ ਹੈ ਤੁਹਾਡੀ? ਦੇਸ਼ ਹਿੱਤ ਵਾਲਿਆਂ ਦਾ, ਦੇਸ਼ ਹਿੱਤ ਨਿਊਜ਼ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜੋ ਆਪਣਾ ਬਹੁਤ ਹੀ ਕੀਮਤੀ ਟਾਈਮ ਕੱਢ ਕੇ ਇੱਥੇ ਸਾਡੇ ਇਸ ਪ੍ਰੋਗਰਾਮ ਨੂੰ ਕਵਰ ਕਰਨ ਵਾਸਤੇ ਆਏ ਹਨ। ਤੇ ਜੈ ਗੁਰਦੇਵ ਜੀ, ਧੰਨ ਗੁਰਦੇਵ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
मेरे साथ मौजूद है चंद्रशेखर आज़ाद जी, जो कि इस टाइम उद्घाटन समारोह में पहुंचे हैं, श्री रविदास चैरिटेबल हॉस्पिटल में पहुंचे हैं, तो उद्घाटन के समारोह में पहुंचे हैं, वो उनसे बातचीत करते हैं। जी सर, आप पहुंचे हो यहाँ पर, उद्घाटन है, क्या कहना चाहेंगे?
नहीं, ये एक अच्छा सराहनीय काम है जो यहाँ की संस्था ने अपना तन मन धन और जो महापुरुषों के विचार हैं मानवता के कि लोगों ना भला होना चाहिए, उसके लिए जो प्रयास किया गया है, मैं उनकी पूरी टीम का धन्यवाद देता हूँ। और उन्होंने मुझे भी इसके इनॉग्रेशन में जो है इस कार्यक्रम का हिस्सा बनने के लिए इनवाइट किया, तो मैं यहाँ अपनी सामाजिक जिम्मेदारी निभाने के लिए कि जिससे प्रेरित होकर और बहुत सारे साथी इस तरह के कामों में आगे हाथ बटाएं और लोगों की मदद करें। देखो, जहाँ तक मेरा अनुभव है, आदमी मांगने वाले व्यक्ति को एक रुपया भी देता है तो दो तीन बार उसकी तरफ देखता है कि जहाँ मैं पैसा लगा रहा हूँ ये पैसा गलत जगह तो नहीं जा रहा है। लेकिन अपने मेहनत से कमाए गए पैसे को मानवता के हित के लिए लगाना, ये एक बड़ा उदाहरण है जो इस बात को स्पष्ट करता है कि सतगुरु रविदास जी महाराज को और गुरुओं को मानने वाले लोगों में वो विचार, बेगमपुरा का विचार अभी भी फल फूल रहा है। मेरा विश्वास है ऐसे ऐसे धीरे धीरे आगे बढ़ेंगे। और मैं इस नाते जो है सभी लोगों से प्रार्थना भी करूंगा जो सक्षम है वो स्कूल जरूर खोलें जिससे गरीब के बच्चे पढ़ सकें, अस्पताल खोलें।
कॉलेज खोलें, यूनिवर्सिटियाँ बनाएं, कोचिंग सेंटर खोलें, जिससे कि जिन लोगों के पास साधन की कमी है और इस कमी से वो जिनके सपने पूरे नहीं हो पा रहे, उनके सपने पूरे हों, वो लोग आगे बढ़ें और ये गरीबी, बेबसी, लाचारी लोग लोगों के जीवन में खत्म।
जी। डॉक्टर बल जी का बहुत बड़ा उपराला है। पहले भी ये हॉस्पिटल बंद हो चुका था, बहुत बड़ा अभी उन्होंने फिर से उपराला किया है, आज उद्घाटन किया है, फिर से उन्होंने एक उपराला अच्छा किया है, तो लोगों को क्या अपील करना चाहेंगे?
नहीं, मैं ये कहूँगा कि सब लोग जुड़ के इस तरह के जो भी कार्य हैं उनमें अपना योगदान दें और बंद नहीं होगा। बंद ठीक है, दूरा समय था, कट गया। अच्छा भी समय होता है, बुरा भी समय होता है। और हमने दो साल कोरोना का समय देखा, लॉकडाउन लगा, बड़ी बड़ी संस्थाएं बंद होगी। तो मेरा विश्वास है कि समाज अब जागरूक हो गया
जी।
और वो अच्छे कामों को कभी कमजोर नहीं पड़ने देगा, पीछे नहीं जाने देगा, ऐसा मेरा विश्वास है। और ये भी देखिए एक प्रयास ही है और ये प्रयास सफल हो, ऐसी भी मैं महापुरुषों से प्रार्थना करता हूँ।
बिल्कुल।
और मेरा विश्वास है जब कोई काम अच्छी भावना से मिलजुल के किया जाता है वो सफल होता है। तो इससे प्रेरणा लेके हो सकता है आपको आने वाले दिनों में और जिलों में भी इस तरह के जो है अच्छे काम होते हुए दिखाई दे, उनकी नींव रखते दिखाई दे और धीरे धीरे ही आगे बढ़ेंगे। इतने यहाँ तक पहुंचे, इससे आगे भी बढ़ेंगे। आज सौ बेड, दो सौ बेड का अस्पताल चला रहे हैं, कल हजार दो हजार बेड का अस्पताल भी गरीबों के लिए चलाएंगे।
Thank you.
ਮੈਂ ਅੱਜ ਇਸ ਮੌਕੇ ਤੇ ਸਾਰਿਆਂ ਨੂੰ ਪਹਿਲਾਂ ਸਭ ਤੋਂ ਮੁਬਾਰਕਬਾਦ ਦਿੰਦੀ ਹਾਂ, ਕਿਉਂਕਿ ਅੱਜ ਇਹ ਬਹੁਤ ਹੀ ਵੱਡਾ ਉਪਰਾਲਾ ਹੈ ਜਿਹੜਾ ਅ, ਸਾਰਿਆਂ ਨੇ ਮਿਲ ਕੇ ਇੱਕ ਹਸਪਤਾਲ ਜਿਹੜਾ ਕਿ ਅੱਜ ਸਮਾਜ ਨੂੰ, ਸਾਡੇ ਸਮਾਜ ਨੂੰ ਲੋੜ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਇਲਾਜ ਆ ਬਹੁਤ ਮਹਿੰਗੇ ਹੋ ਚੁੱਕੇ ਆ ਔਰ ਜਿਹੜੇ ਸਾਡੇ ਮਤਲਬ ਕਿ ਨੋਰਮਲ ਫੈਮਿਲੀ ਦੇ ਵਿੱਚੋਂ ਨੇ, ਉਹ ਮਲ- ਆਪਣੇ ਨਹੀਂ ਅਫੋਰਡ ਕਰ ਸਕਦੇ। ਸੋ ਇਹ ਬਹੁਤ ਹੀ ਵੱਡਾ ਉਪਰਾਲਾ ਹੈ ਸਾਰੇ ਸਮਾਜ ਲਈ ਔਰ ਮੈਂ ਮੁਬਾਰਕਬਾਦ ਦਿੰਦੀ ਹਾਂ ਸਾਰਿਆਂ ਨੂੰ ਕਿ ਸਾਡੇ ਗੁਰੂਆਂ ਤੇ ਜਿਹੜਾ ਅੱਜ ਇਹ ਸਮੇਂ ਦੀ ਲੋੜ ਵੀ ਆ ਤੇ ਸਾਡੇ ਮਹਾਂਪੁਰਸ਼ਾਂ ਦਾ ਜਿਹੜਾ ਨਾਮ ਹੈ ਉਹ ਉੱਚਾ ਹੋ ਰਿਹਾ ਆ। ਸਾਡੇ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਜੀ ਦਾ ਵੀ ਇਹੀ ਸੁਪਨਾ ਸੀ ਕਿ ਅਸੀਂ ਜਿਹੜੀ ਐਜੂਕੇਸ਼ਨ ਔਰ ਹਸਪਤਾਲਾਂ ਦੇ ਵਿੱਚ ਅਸੀਂ ਕੰਮ ਕਰੀਏ ਤੇ ਇਸੇ ਦੇ ਨਾਲ ਹੀ ਮੈਂ ਸਾਰੀ ਟੀਮ ਨੂੰ ਔਰ ਯੂ ਐਸ ਏ ਦੇ ਵਿੱਚੋਂ ਰਾਜ ਰਾਜਕੁਮਾਰ ਸੂਦ ਜੀ ਨੇ, ਉਹਨਾਂ ਦਾ ਬਹੁਤ ਵੱਡੀ ਅ, ਯੋਗਦਾਨ ਹੈ ਔਰ ਡਾਕਟਰ ਪਾਲ ਜੀ, ਉਹਨਾਂ ਨੇ ਬਹੁਤ ਹੀ ਵੱਡਾ ਉਪਰਾਲਾ ਕੀਤਾ ਇਹਨਾਂ ਨੇ। ਮੈਂ ਸਾਰਿਆਂ ਨੂੰ ਇਸ ਮੌਕੇ ਤੇ ਮੁਬਾਰਕਬਾਦ ਦਿੰਦੀ ਹਾਂ। ਜੈ ਗੁਰੂਦੇਵ, ਧੰਨ ਗੁਰੂਦੇਵ, ਜੈ ਭੀਮ, ਜੈ ਭਾਰਤ।
ਦਾ ਪ੍ਰੈਜ਼ੀਡੈਂਟ ਔਰ ਮੈਂ ਆਪਣੀ ਜ਼ਿੰਦਗੀ ਦੀ ਜਿਹੜੀ ਕਮਾਈ ਆ, ਐਸਐਮਓ ਰਿਟਾਇਰ ਹੋ ਕੇ ਇੱਥੇ ਲਗਾ ਦਿੱਤੀ। ਬਾਕੀ ਹੁਣ ਬਹੁਤ ਸਾਰੇ ਬੁਲਾਰਿਆਂ ਨੇ ਡਿਟੇਲ ਦੇ ਵਿੱਚ ਸਾਰਾ ਕੁਝ ਤੁਹਾਨੂੰ ਦੱਸ ਦਿੱਤਾ ਤੇ ਮੈਂ ਤਾਂ ਹੁਣ ਜੈ ਗੁਰਦੇਵ, ਧੰਨ ਗੁਰਦੇਵ, ਜੈ ਭਾਰਤ, ਜੈ ਭੀਮ ਕਹਿ ਕੇ ਇਹ ਦੱਸਣਾ ਚਾਹੁੰਦਾ ਵੀ ਜਿਹੜੀ ਹੁਣ ਨਵੀਂ ਕਮੇਟੀ ਬਣੀ ਹੈ, ਉਹਨਾਂ ਦੀ ਹੁਣ ਮਰਜ਼ੀ ਹੈ ਜੀ ਸਾਨੂੰ ਦੇ ਹਿਸਾਬ ਨਾਲ ਜਿੱਥੇ ਸਾਡੇ ਸਟੇਟਸ ਦੇ ਰੱਖਣਾ ਚਾਹੁਣਗੇ ਰੱਖਣਗੇ, ਲੇਕਿਨ ਇੱਥੇ ਹਰ ਤਰ੍ਹਾਂ ਦੀ ਸਹੂਲਤ ਅਸੀਂ ਕੋਸ਼ਿਸ਼ ਕੀਤੀ ਸੀ ਵੀ ਕ੍ਰੀਏਟ ਕਰੀਏ ਵੀ ਡੀਐਮਸੀ ਸੀਐਮਸੀ ਨੂੰ ਨਾ ਜਾਣਾ ਪਵੇ, ਲੇਕਿਨ ਚਲੋ ਥੋੜ੍ਹਾ ਅਨਲੱਕੀ ਰਹੇ ਉਹਨਾਂ ਦਿਨਾਂ ਦੇ ਵਿੱਚ। ਸਤਾਰਾਂ ਦੇ ਵਿੱਚ ਉਦਘਾਟਨ ਕੀਤਾ। ਹੁਣ ਖੁਸ਼ੀ ਇੰਨੀ ਮਹਿਸੂਸ ਹੋ ਰਹੀ ਆ ਵੀ ਜਾਣੀ ਹੁਣ ਇੱਕ ਪੁਨਰ ਜਨਮ ਇੱਕ ਕਿਸਮ ਦਾ ਸਾਡਾ ਹੋ ਗਿਆ ਤੇ ਹਸਪੀਟਲ ਤੇ ਧੰਨਵਾਦ ਆ ਉਹਨਾਂ ਫਰਿਸ਼ਤਿਆਂ ਦਾ ਜਿਨ੍ਹਾਂ ਨੇ ਸਾਨੂੰ ਇਹ ਜਿਹੜਾ ਕਰਜ਼ੇ ਦੇ ਜੰਜਾਲ ਦੇ ਵਿੱਚੋਂ ਛੁਡਾਇਆ।
ਹਸਪੀਟਲ ਦਾ।
ਜੈ ਗੁਰਦੇਵ, ਧੰਨ ਗੁਰਦੇਵ।